ਫਾਜ਼ਿਲਕਾ ਦੀ ਅਨਾਜ ਮੰਡੀ ਦੇ ਵਿੱਚ ਲਿਫਟਿੰਗ ਦਾ ਮਸਲਾ ਭਖਿਆ। ਹੁਣ ਆੜ੍ਹਤੀਏ ਬੈਠੇ ਧਰਨੇ ਤੇ। ਸ਼੍ਰੀ ਗੰਗਾਨਗਰ ਸ਼੍ਰੀ ਅੰਮ੍ਰਿਤਸਰ ਹਾਈਵੇ ਨੂੰ ਕੀਤਾ ਜਾਮ। ਜਾਮ ਹਾਈਵੇ ਤੇ ਲੱਗੇ ਵਾਹਨਾਂ ਦੀਆਂ ਲੰਬੀਆਂ ਲੰਬੀਆਂ ਕਤਾਰਾਂ। ਆੜ੍ਹਤੀਆਂ ਨੇ ਪ੍ਰਸ਼ਾਸਨ ਤੇ ਲਾਏ ਗੰਭੀਰ ਆਰੋਪ। ਪ੍ਰਸ਼ਾਸਨ ਸੁਣਵਾਈ ਨਹੀਂ ਕਰ ਰਿਹਾ, ਜਿਸ ਦੇ ਚੱਲਦਿਆਂ ਫਾਜ਼ਿਲਕਾ ਦੀ ਮੰਡੀ ਵਿੱਚ 5 ਲੱਖ ਬੋਰੀ ਪਰਮਲ ਪਿਆ ਲਿਫਟਿੰਗ ਹੋਣ ਦੇ ਲਈ। ਮੰਡੀ ਦੇ ਵਿੱਚ ਖਾਲੀ ਸਪੇਸ ਨਾ ਹੋਣ ਚੱਲਦਿਆਂ ਕਿਸਾਨ ਆਪਣੀ ਫਸਲ ਨੂੰ ਘਰ ਵਾਪਸ ਲਿਜਾਣ ਲਈ ਹੋਏ ਮਜਬੂਰ, ਜਿਸ ਦੇ ਨਾਲ ਕਿਸਾਨ, ਮਜ਼ਦੂਰ ਅਤੇ ਆੜ੍ਹਤੀਆਂ ਨੂੰ ਹੋ ਰਹੀਆਂ ਪਰੇਸ਼ਾਨੀਆਂ। ਇਸ ਸਾਰੇ ਮਾਮਲੇ ਦੇ ਵਿੱਚ ਕਾਂਗਰਸ ਪਾਰਟੀ ਦੀ ਅੰਦਰੂਨੀ ਫੁੱਟਬਾਜ਼ੀ ਵੀ ਖੁੱਲ੍ਹ ਕੇ ਆਈ ਸਾਹਮਣੇ। Punjab Jila News ਦੀ ਰਿਪੋਰਟ।
ਅੱਜ ਦਾ ਮਸਲਾ, ਸਾਡੀ 10 ਦਿਨਾਂ ਤੋਂ ਕੋਈ ਲਿਫਟਿੰਗ ਸੁਚਾਰੂ ਰੂਪ ਦੇ ਨਾਲ ਨਹੀਂ ਚੱਲ ਰਹੀ। ਅਸੀਂ ਪ੍ਰਸ਼ਾਸਨ ਕੋਲ ਤਿੰਨ ਚਾਰ ਵਾਰੀ ਹੋ ਕੇ ਆਏ ਹਾਂ, ਉਹ ਰੋਜ਼ਾਨਾ ਹੀ ਕਹਿ ਦਿੰਦੇ ਨੇ ਅੱਜ ਸ਼ੁਰੂ ਹੋ ਜਾਏਗੀ, ਕੱਲ੍ਹ ਸ਼ੁਰੂ ਹੋ ਜਾਏਗੀ। ਅਗਰ ਸ਼ੁਰੂ ਹੁੰਦੀ ਹੈ ਤੇ ਥੋੜ੍ਹੀ ਸ਼ੁਰੂ ਹੁੰਦੀ ਹੈ, ਉਹਦੇ ਨਾਲ ਮਾਲ ਲਿਫਟ ਨਹੀਂ ਹੋ ਰਿਹਾ। ਇਸ ਕਰਕੇ 5 ਲੱਖ ਗੱਟਾ ਅਜੇ ਤੱਕ ਸਾਡੀ ਮੰਡੀ ਦੇ ਵਿੱਚ ਪਰਮਲ ਦਾ ਪਿਆ ਹੈ ਤੇ ਸਾਡੀ ਮੰਡੀ ਦੇ ਵਿੱਚ ਕੋਈ ਸਪੇਸ ਨਹੀਂ ਹੈਗਾ ਜਿੱਥੇ ਵੀ ਅਸੀਂ ਕੋਈ ਫਸਲ ਨਵੀਂ ਆਵੇ, ਉਹਨੂੰ ਅਸੀਂ ਢੇਰੀ ਲਗਾ ਸਕੀਏ। ਤੇ ਇਸ ਤੋਂ ਬਾਅਦ ਸਾਡੀ 11-21 ਵੀ ਆਉਣ ਵਾਲੀ ਹੈ, ਉਹਦੇ ਕਰਕੇ ਸਾਡੇ ਵਾਸਤੇ ਬਹੁਤ ਵੱਡੀ ਇੱਕ ਮੁਸ਼ਕਿਲ ਹੋ ਚੁੱਕੀ ਹੈ ਤੇ ਪ੍ਰਸ਼ਾਸਨ ਗੂੰਗਾ ਹੋ ਚੁੱਕਿਆ ਬੈਠਾ ਹੈ। ਪ੍ਰਸ਼ਾਸਨ ਸਾਡੀ ਸੁਣਨ ਨੂੰ ਬਿਲਕੁਲ ਤਿਆਰ ਨਹੀਂ ਤੇ ਸਾਡੀ ਪ੍ਰਸ਼ਾਸਨ ਅੱਗੇ ਇੱਕੋ ਹੀ ਮੰਗ ਹੈ ਵੀ ਇਸ ਨੂੰ ਜਲਦੀ ਤੋਂ ਜਲਦੀ ਸੁਚਾਰੂ ਰੂਪ ਨਾਲ ਚਲਾਇਆ ਜਾਵੇ ਤੇ ਸਾਡੇ ਕਿਸਾਨ ਭਰਾ ਮਾਲ ਲੈ ਕੇ ਆਉਣ ਤੇ ਉਹ ਆਪਦਾ ਮਾਲ ਅਸੀਂ ਉਹਨਾਂ ਦਾ ਵੇਚ ਕੇ ਤੋਲ ਸਕੀਏ। ਧੰਨਵਾਦ।
10 ਦਿਨ ਤੋਂ ਕਿਉਂ ਨਹੀਂ ਹੋ ਰਹੀ ਲਿਫਟਿੰਗ?
ਇਹ 10 ਦਿਨ ਦੀ ਇਹਨਾਂ ਦਾ ਕੋਈ ਟੈਂਡਰ ਦਾ ਆਪਸ ਵਿੱਚ ਚੱਕਰ ਹੈ ਜੀ, ਉਹਦੇ ਨਾਲ ਸਾਡਾ ਕੋਈ ਮਤਲਬ ਨਹੀਂ ਜੀ। ਸਾਡਾ ਤਾਂ ਮਤਲਬ ਹੈ ਜੀ ਲਿਫਟਿੰਗ ਨਾਲ। ਸਾਡੇ ਨਾਲ ਤਾਂ ਪ੍ਰਸ਼ਾਸਨ ਨੂੰ ਅਸੀਂ ਤਾਂ ਕਹਿੰਦੇ ਉਹ ਲਿਫਟਿੰਗ ਕਰਾਵੇ, ਜਿਵੇਂ ਟਰਾਲੀ ਤੇ ਕਰਾਵੇ, ਟਰੱਕ ਤੇ ਕਰਾਵੇ, ਗੱਡੇ ਤੇ ਕਰਾਵੇ, ਸਾਡੀ ਤਾਂ ਲਿਫਟਿੰਗ ਨਾਲ ਸਾਡਾ ਮਤਲਬ ਹੈ। ਇਹਨਾਂ ਦੀ ਈਗੋ ਜੋ ਕਿਸੇ ਦੀ ਵੀ ਹੈਗੀ ਹੈ, ਉਹ ਆਵਦੀ ਬਾਹਰ ਨਿਬੜਨ ਆ ਕੇ ਮੰਡੀ ਦੇ ਵਿੱਚ ਇਹ ਸਾਨੂੰ ਪੂਰਾ ਸਾਥ ਨਹੀਂ ਦੇ ਰਿਹਾ ਕੋਈ ਨਹੀਂ, ਤੇ ਪ੍ਰਸ਼ਾਸਨ ਬਿਲਕੁਲ ਸਾਡੇ ਨਾਲ ਬੁਰਾ ਵਿਵਹਾਰ ਕਰ ਰਿਹਾ ਹੈ। ਅਸੀਂ ਜਦੋਂ ਜਾਂਦੇ ਹਾਂ, ਸਾਨੂੰ ਵਾਅਦਾ ਕਰ ਦਿੰਦਾ, ਪਰ ਸਾਡੀ ਸੁਣਵਾਈ ਨਹੀਂ ਹੁੰਦੀ।
ਇਹ ਜੀ ਪਿਛਲੇ 10-15 ਦਿਨਾਂ ਤੋਂ ਜੋ ਲਿਫਟਿੰਗ ਦਾ ਬਹੁਤ ਹੀ ਮਾੜਾ ਹਾਲ ਚੱਲ ਰਿਹਾ ਫਾਜ਼ਿਲਕਾ ਦੇ ਵਿੱਚ, ਮੰਡੀ ਦੇ ਵਿੱਚ, ਜਿਸ ਨਾਲ ਕਿਸਾਨ, ਮਜ਼ਦੂਰ ਦੇ ਨਾਲ ਨਾਲ ਜੋ ਆੜ੍ਹਤੀਆ ਵਿਚਾਰਾ, ਜੋ ਕਿਸਾਨਾਂ ਦੀ, ਜੋ ਸਾਡੇ ਜੋ ਕਿਸਾਨ ਨੇ, ਉਹਨਾਂ ਜਦੋਂ ਵੀ ਕਿਸੇ ਨੂੰ ਦਿੱਕਤ ਆਉਂਦੀ ਹੈ, ਜਿਹੜੇ ਆੜ੍ਹਤੀ ਨੇ ਸਾਡੇ ਰਿਸ਼ਤੇਦਾਰਾਂ ਤੋਂ ਪਹਿਲਾਂ ਜੋ ਸਾਡੇ ਕਿਸਾਨਾਂ ਨਾਲ ਖੜੇ ਹੁੰਦੇ ਨੇ ਰਾਤ ਬਰਾਤੇ 24 ਘੰਟੇ ਜਦੋਂ ਮਦਦ ਦੀ ਲੋੜ ਹੁੰਦੀ ਹੈ, ਅੱਜ ਉਹਨਾਂ ਨਾਲ ਜੋ ਪ੍ਰਸ਼ਾਸਨ ਮਾੜਾ ਸਲੂਕ ਕਰ ਰਿਹਾ ਹੈ, ਜੋ ਲਿਫਟਿੰਗ ਨਾ ਕਰਾ ਕੇ, ਜਿਸ ਨਾਲ ਇੱਥੇ ਝੋਨੇ ਦੇ ਅੰਬਾਰ ਲੱਗ ਗਏ ਨੇ। ਸਾਡੇ ਕਿਸਾਨਾਂ ਕੋਲ ਇੱਥੇ ਝੋਨਾ ਸੱਟਣ ਨੂੰ ਜਗ੍ਹਾ ਨਹੀਂ ਹੈ। ਵਿਚਾਰੇ ਸਾਡੇ ਕਿਸਾਨ ਝੋਨਾ ਲੈ ਕੇ ਆਉਂਦੇ ਨੇ, ਵਾਪਸ ਘਰ ਨੂੰ ਟਰਾਲੀਆਂ ਲਿਜਾਣੀਆਂ ਪੈਂਦੀਆਂ ਨੇ। ਮੇਨ ਪ੍ਰਸ਼ਾਸਨ ਦੀ ਨਲਾਇਕੀ ਹੈ। ਪ੍ਰਸ਼ਾਸਨ ਵਿੱਚ ਜੋ ਟੈਂਡਰ ਨੂੰ ਲੈ ਕੇ ਇਹਨਾਂ ਦੇ ਝਗੜੇ ਚੱਲ ਰਹੇ ਨੇ, ਇਹ ਪ੍ਰਸ਼ਾਸਨ ਅੱਜ ਤੋਂ ਤੁਸੀਂ ਵੇਖ ਲਓ ਕਿੰਨਾ ਟਾਈਮ ਹੋ ਗਿਆ, ਕਦੇ ਨਹੀਂ ਮੈਂ ਇਤਿਹਾਸ 'ਚ ਵੇਖਿਆ ਵੀ ਇਹੋ ਜਿਹਾ ਕੋਈ ਇੱਥੇ ਇਸ ਵਿੱਚ ਦਿੱਕਤ ਆਈ ਹੋਵੇ। ਇਹ ਪ੍ਰਸ਼ਾਸਨ ਦੀ, ਪੰਜਾਬ ਸਰਕਾਰ ਦੀ ਨਲਾਇਕੀ ਹੈ ਜੋ ਆੜ੍ਹਤੀਆਂ ਦੀ, ਕਿਸਾਨਾਂ ਦੀ ਗੱਲ ਨਹੀਂ ਸੁਣ ਰਹੀ, ਮਸਲਾ ਨਹੀਂ ਹੱਲ ਕਰਾ ਰਹੀ।
ਐਮਐਲਏ ਨੇ ਵੀ ਅੱਗੇ ਧਰਨਾ ਲਾਇਆ ਸੀ, ਉਹ ਕਿਹੜੀ ਗੱਲੋਂ ਲਾਇਆ?
ਐਮਐਲਏ ਨੂੰ ਵਿੱਚ ਕੋਈ, ਮੈਂ ਤਾਂ ਹੁਣ ਚਲੋ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ। ਐਮਐਲਏ ਸਿਆਣਾ ਹੁੰਦਾ, ਪਹਿਲਾਂ ਆੜ੍ਹਤੀਆਂ ਕੋਲ ਜਾਂਦਾ, ਆੜ੍ਹਤੀਆਂ ਦੀ ਗੱਲ ਸੁਣਦਾ, ਫਿਰ ਦੂਜਿਆਂ ਦੀ ਗੱਲ ਸੁਣਦਾ, ਵਿੱਚ ਬਿਠਾ ਕੇ ਜੋ ਇਹਨਾਂ ਦਾ ਪ੍ਰੋਬਲਮ ਸੀ ਸੋਲਵ ਕਰਾਉਂਦਾ। ਪਰ ਉਹ ਇੱਕ ਧਿਰ ਦੀ ਮਦਦ ਲਈ ਕਿਸੇ ਨੇ ਟੈਂਡਰ ਜੋ ਉਹਨਾਂ ਦੇ ਬੰਦੇ ਨੂੰ ਨਹੀਂ ਮਿਲਿਆ, ਦੂਜੇ ਨੂੰ ਮਿਲ ਗਿਆ, ਉਹਨੂੰ ਦਵਾਉਣ ਦੇ ਚੱਕਰਾਂ 'ਚ ਉਹ ਉਸ ਦਿਨ ਆਪਦੇ ਹੀ ਸ਼ੋਸ਼ੇ ਛੱਡ ਕੇ ਧਰਨੇ ਲਾਉਂਦਾ ਰਿਹਾ। ਨਾ ਕਿ ਉਹਨੇ ਕਿਸਾਨਾਂ ਦੇ, ਨਾ ਆੜ੍ਹਤੀਆਂ ਦੇ, ਨਾ ਮਜ਼ਦੂਰਾਂ ਦੇ ਹੱਕ 'ਚ ਧਰਨਾ ਲਾਇਆ।